ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਤੁਹਾਡੀ ਆਪਣੀ Harpreet kaur dhuri। ਸੋ ਸਾਥੀਓ, ਇੱਕ ਕਈ ਦਿਨਾਂ ਦਾ ਮੁੱਦਾ ਭਖ ਰਿਹਾ ਜਿਹੜਾ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬ ਤੇ, ਕੰਚਨ ਕੁਮਾਰੀ, ਕੰਚਨ ਕੁਮਾਰੀ, ਕੰਚਨ ਕੁਮਾਰੀ। ਕੀ ਦੇਣਾ ਪੰਜਾਬ ਨੂੰ ਕੰਚਨ ਕੁਮਾਰੀ ਦੀ? ਜਿਹੜੀਆਂ ਪੰਜਾਬ ਦੀਆਂ ਧੀਆਂ ਦਾ ਜਿਹੜਾ ਉਹਨੇ ਮਤਲਬ ਕਿ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਆ, ਕਮਲ ਕੌਰ ਨਾਮ ਰੱਖ ਕੇ, ਕੀ ਦੇਣਾ ਕੰਚਨ ਕੁਮਾਰੀ ਦੀ ਪੰਜਾਬ ਨੂੰ? ਜਿਹੜਾ ਤੁਸੀਂ ਚੱਕ ਚੱਕ ਕੇ ਉਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਲਿਓ, ਅਸ਼ਲੀਲ ਵੀਡੀਓ, ਤੇ ਜਿਹੜੇ ਉਹਦੇ ਪੱਖ ਦੇ ਵਿੱਚ ਆ ਰਹੇ ਨੇ ਕੰਚਨ ਕੁਮਾਰੀ ਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਉਹ ਜਾ ਕੇ ਕੰਚਨ ਕੁਮਾਰੀ ਦੀ ਆਈਡੀ ਫਰੋਲਣ ਤੇ ਜਿਹੜੀਆਂ ਅਸ਼ਲੀਲ ਵੀਡੀਓ ਨੇ ਉਹ ਆਪਦੇ ਧੀਆਂ ਪੁੱਤਾਂ ਨੂੰ ਜਾ ਕੇ ਦਿਖਾਉਣ। ਉਹ ਸਿਆਣੇ ਵਿਆਣੇ ਹੈਗੇ ਨੇ ਤੇ ਜਿਹੜੇ ਕੰਚਨ ਕੁਮਾਰੀ ਦਾ ਪੱਖ ਕਰ ਰਹੇ ਨੇ, ਹਮਾਇਤ ਕਰ ਰਹੇ ਨੇ ਜਿਹੜੀ, ਉਹਨਾਂ ਦੇ ਸਿਰ ਦੇ ਵਾਲ ਜਿਹੜੇ ਹੈਗੇ ਨੇ ਉਹ ਵੀ ਚਿੱਟੇ ਆਏ ਹੋਏ ਨੇ। ਮੈਨੂੰ ਨਹੀਂ ਪਤਾ ਹੈਗਾ ਵੀ ਇਹ ਮਤਲਬ ਕਿ ਤਜਰਬੇ ਨਾਲ ਹੈ, ਤਜਰਬੇ ਨਾਲ ਤਾਂ ਵਾਲ ਤੁਹਾਡੇ ਚਿੱਟੇ ਆਏ ਨਹੀਂ ਹੈਗੇ, ਜਾਂ ਤਾਂ ਫਿਰ ਧੁੱਪ ਦੇ ਵਿੱਚ ਆ ਗਏ ਚਿੱਟੇ, ਜਾਂ ਫਿਰ ਨੂਣ ਦੀਆਂ ਕੌਲੀਆਂ ਸਿੱਟ ਲੀਆਂ ਸਿਰ ਦੇ ਵਿੱਚ ਤਾਂ ਚਿੱਟੇ ਆ ਗਏ। ਸੋ ਤੁਸੀਂ ਜਿਹੜੇ ਲੋਕ ਹੋ, ਜਿਹੜੇ ਮਤਲਬ ਕਿ ਇੰਨਾ ਅਸ਼ਲੀਲ ਵੀਡੀਓ ਪਾਉਂਦੀ ਸੀਗੀ ਉਹ ਔਰਤ, ਉਹਨੂੰ ਮਤਲਬ ਕਿ ਵਾਰਨਿੰਗ ਵੀ ਦਿੱਤੀ ਗਈ ਸੀਗੀ, ਸਮਝਾਇਆ ਵੀ ਗਿਆ ਸੀਗਾ, ਤੇ ਕਈ ਕਹਿ ਰਹੇ ਨੇ ਵੀ ਉਹਨੂੰ ਮਤਲਬ ਕਿ ਅੰਮ੍ਰਿਤਪਾਲ ਕੁੱਟ ਦਿੰਦਾ ਉਹਨੂੰ ਤੇ ਸਮਝ ਜਾਂਦੀ, ਡਰਾ ਦਿੰਦਾ, ਕੁੱਟ ਦਿੰਦਾ, ਫਿਰ ਤੁਸੀਂ ਲੋਕ ਹੀ ਆ ਕੇ ਉਹਦੇ ਪੱਖ ਦੇ ਵਿੱਚ ਖੜਦੇ, ਤੁਸੀਂ ਲੋਕ ਹੀ ਜਿੰਦਾਬਾਦ ਮੁਰਦਾਬਾਦ ਕਰਦੇ, ਇਹੀ ਕੰਮ ਫੇਰ ਹੋਣਾ ਸੀਗਾ। ਕੀ ਗੱਲ, ਜੇ ਪੰਜਾਬ ਦੇ ਵਿੱਚ ਗੰਦ ਸਾਫ਼ ਹੋ ਗਿਆ ਤਾਂ ਗੰਦ ਸਾਫ਼ ਹੋਣ ਨਹੀਂ ਦੇਣਾ ਤੁਸੀਂ ਨੇ? ਕੀ ਤੁਸੀਂ ਚਾਹੁੰਦੇ ਹੋ ਵੀ ਸਾਡੇ ਜਿਹੜੇ ਧੀਆਂ ਪੁੱਤ ਨੇ, ਇਹ ਜਿਹੜੀ ਕੰਚਨ ਕੁਮਾਰੀ ਆ ਉਹਦਾ ਸਰਟੀਫਿਕੇਟ ਲੈਣ? ਕੀ ਤੁਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਧੀ ਪੁੱਤ ਨੇ ਪੜ੍ਹ ਲਿਖ ਕੇ ਗ੍ਰੈਜੂਏਟ ਕਰਕੇ ਆਈਪੀਐਸ ਆਫੀਸਰ ਬਣਨ? ਕੀ ਤੁਸੀਂ ਇਹ ਚਾਹੁੰਦੇ ਨਹੀਂ ਹੈਗੇ ਵੀ ਪੰਜਾਬ ਸਾਫ਼ ਸੁਥਰਾ ਰਹੇ? ਇਹ ਸਾਡਾ ਪੰਜਾਬ ਆ, ਸਾਡੇ ਪੰਜਾਬ ਦੇ ਵਿੱਚ ਆ ਕੇ ਕੋਈ ਕਮਲ ਕੌਰ ਨਾਮ ਰੱਖ ਕੇ ਆਈਡੀ ਬਣਾ ਰਹੀ ਆ, ਸਾਡੇ ਪੰਜਾਬ ਦੀਆਂ ਧੀਆਂ ਨੂੰ ਬਦਨਾਮ ਕਰਨ ਦੀ, ਸਾਡੇ ਪੰਜਾਬ ਦੀਆਂ ਧੀਆਂ ਦੇ ਸ਼ਾਨ ਦੇ ਖਿਲਾਫ ਜਾਣ ਦੀ ਉਹਨੇ ਜੁਰਅਤ ਕੀਤੀ ਆ। ਕੀ ਤੁਹਾਨੂੰ ਇਹ ਨਹੀਂ ਦਿਖ ਰਿਹਾ ਹੈਗਾ? ਤੇ ਤੁਹਾਨੂੰ ਇਹ ਦਿਖ ਰਿਹਾ ਵੀ ਉਹਦਾ ਕਤਲ ਹੋ ਗਿਆ, ਕਤਲ ਦਾ ਕਾਰਨ ਕੀ ਸੀ, ਇਹ ਤੁਹਾਨੂੰ ਸਾਰਾ ਦਿਖ ਰਿਹਾ।
ਦੇਖਦੇ ਹੋਏ ਵੀ ਤੁਸੀਂ ਇਸ ਗੰਦ ਦੀ ਸਪੋਰਟ ਕਰ ਰਹੇ ਹੋ ਤੁਸੀਂ। ਸੋ ਇਸ ਕਰਕੇ ਜੋ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਉਹ ਠੀਕ ਕੀਤਾ। ਪਹਿਲਾਂ ਵੀ ਮੁੱਦਾ ਇੱਕ ਸਾਹਮਣੇ ਆਇਆ ਸੀ ਜੋ ਅੰਮ੍ਰਿਤਪਾਲ ਮਹਿਰੋਂ ਨੇ ਚੱਕਿਆ ਸੀਗਾ, ਧੀਆਂ ਦੇ ਸ਼ੋਸ਼ਣ ਦਾ। ਸਾਡੇ ਪੰਜਾਬ ਦੀਆਂ ਧੀਆਂ ਦੇ ਸ਼ੋਸ਼ਣ ਕਿਉਂ ਹੋ ਰਹੇ ਨੇ? ਕਾਰਨ ਕੀ ਆ? ਕੀ ਤੁਸੀਂ ਉਦੋਂ ਵੀ ਕੁਝ ਕੁ ਲੋਕਾਂ ਨੇ ਅੰਮ੍ਰਿਤਪਾਲ ਮਹਿਰੋਂ ਦੇ ਜਿਹੜੇ ਹੈਗੇ ਨੇ ਖਿਲਾਫ ਗਏ ਨੇ, ਤੇ ਜਿਹੜੇ ਲੋਕ ਕਹਿੰਦੇ ਨੇ ਗਲਤ ਹੋਇਆ, ਕੰਚਨ ਕੁਮਾਰੀ ਦਾ ਜਿਹੜਾ ਕਤਲ ਕੀਤਾ ਗਿਆ ਉਹ ਗਲਤ ਕੀਤਾ ਗਿਆ, ਮੈਂ ਉਹ ਲੋਕਾਂ ਨੂੰ ਦੱਸਣਾ ਚਾਹੁੰਦੀ ਆ, ਸਾਥੀਓ, ਇਹਦੇ ਵਿੱਚ ਭਾਗੀਦਾਰ ਤੁਸੀਂ ਵੀ ਹੋ, ਕਿਉਂਕਿ ਤੁਸੀਂ ਨੇ ਕੰਚਨ ਕੁਮਾਰੀ ਨੂੰ ਫੋਲੋ ਕੀਤਾ, ਵੀਡੀਓ ਵਾਇਰਲ ਕੀਤੀਆਂ। ਜੇ ਤੁਸੀਂ ਫੋਲੋ ਨਾ ਕਰਦੇ, ਵੀਡੀਓ ਵਾਇਰਲ ਨਾ ਕਰਦੇ, ਕੰਮ ਹੋਣਾ ਹੀ ਨਹੀਂ ਸੀਗਾ। ਤੁਸੀਂ ਚੰਗੀਆਂ ਵੀਡੀਓ ਦੇਖਣਾ ਪਸੰਦ ਨਹੀਂ ਕਰਦੇ, ਤੁਸੀਂ ਅਸ਼ਲੀਲ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤੁਹਾਨੂੰ ਇਹ ਵਧੀਆ ਲੱਗਦਾ। ਤੁਸੀਂ ਜਿਹੜੀ ਪੰਜਾਬ ਦੇ ਮੁੱਦੇ ਦੀ ਗੱਲ ਹੋਵੇ, ਲੋਕਤੰਤਰ ਦੀ ਗੱਲ ਹੋਵੇ, ਤੁਸੀਂ ਉਹਦੇ ਉੱਤੇ ਕੋਈ ਸ਼ੇਅਰ ਨਹੀਂ, ਕੋਈ ਲਾਈਕ ਨਹੀਂ, ਕੋਈ ਕਮੈਂਟ ਨਹੀਂ। ਜੇ ਇਹੀ ਸਾਹਮਣੇ ਤੁਹਾਡੇ ਅਸ਼ਲੀਲ ਵੀਡੀਓ ਆ ਜੇ ਕਿਸੇ ਔਰਤ ਦੀ, ਤਾਂ ਉਹ ਤੁਸੀਂ ਦੱਬ ਕੇ ਵੀਡੀਓ ਸ਼ੇਅਰ ਕਰਨੀ ਆ। ਸੋ ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਨੇ ਜੋ ਕੀਤਾ ਉਹ ਚੰਗਾ ਕੀਤਾ। ਉਹ ਅੱਜ ਨਹੀਂ ਹੋਣਾ ਸੀ ਤਾਂ ਕੱਲ੍ਹ ਹੋਣਾ ਸੀ, ਹੋਣਾ ਤਾਂ ਹੋਣਾ ਹੀ ਸੀਗਾ, ਕਿਉਂਕਿ ਇਹ ਜਿਹੜਾ ਗੰਦ ਆ, ਇਹ ਗੰਦ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ, ਇਹ ਯਾਦ ਰੱਖਿਓ, ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ ਜਦੋਂ ਬਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।